ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ। ਅੱਜ ਦਾ ਐਕਸਪੀਰੀਅੰਸ ਵੀ ਬੜਾ ਅਨੋਖਾ ਰਿਹਾ, ਕਿਉਂਕਿ ਗੱਡੀ ਦਿੱਤੀ ਸੀ ਸਰਵਿਸ ਨੂੰ ਤੇ ਮੈਂ ਬਹੁਤ ਜ਼ਰੂਰੀ ਰਾਏਕੋਟ ਜਾਣਾ ਸੀ ਤੇ ਮੇਰਾ ਮਾਮਾ ਪੁੱਤਰ ਉਡੀਕ ਰਿਹਾ ਸੀ ਮੈਨੂੰ ਸਿੱਧਵਾਂ ਬੇਟ, ਤੇ ਮੈਂ ਨਿੱਕੇ ਨੂੰ ਕਿਹਾ ਮੈਨੂੰ ਨਕੋਦਰ ਛੱਡ ਦੇ। ਤੇ ਨਕੋਦਰੋਂ ਆਪਾਂ ਬੱਸ ਵਿੱਚ ਬੈਠ ਕੇ ਸਿੱਧਵਾਂ ਨੂੰ ਕੂਚ ਕਰਤਾ ਵੀ ਬੱਸ ਦਾ ਨਜ਼ਾਰਾ ਬੜੇ ਟਾਈਮ ਬਾਅਦ ਲਿਆ, ਕਿਉਂਕਿ ਜਦੋਂ ਸਕੂਲ ਟਾਈਮ ਸੀ ਉਦੋਂ ਤਾਂ ਬੱਸ 'ਚ ਜਾਂਦੇ ਹੁੰਦੇ ਸੀ, ਕਿਆ ਬਾਤਾਂ ਸੀ। ਅੱਜ ਕੱਲ੍ਹ ਤਾਂ ਬੱਸਾਂ 'ਚ ਰਸ਼ ਵੀ ਬਹੁਤ ਘੱਟ ਗਿਆ, ਮੈਨੂੰ ਲੱਗਦਾ ਵੀ ਬੱਸਾਂ ਜ਼ਿਆਦੀਆਂ ਹੋ ਗਈਆਂ ਕਰਕੇ। ਤੇ ਲਓ ਵੀ ਬੱਸ ਦਾ ਨਜ਼ਾਰਾ ਨਜ਼ੂਰਾ ਲੈ ਕੇ ਤੇ ਝੂਟੇ ਮਾਟੇ ਕਰਕੇ ਤੇ ਅਸੀਂ ਜਦੋਂ ਮਹਿਤਪੁਰ ਟੱਪ ਗਏ ਹਾਂ ਤੇ ਆਲੇ ਦੁਆਲੇ ਦਾ ਨਜ਼ਾਰਾ ਵੀ ਦੇਖਣ ਯੋਗ ਸੀ। ਕਹਿ ਲਾ ਬੱਸ 'ਚ ਬੈਠ ਕੇ ਤਾਂ ਨਜ਼ਾਰਾ ਹੀ ਵੱਖਰਾ ਆਉਂਦਾ ਸੀ। ਤੇ ਲੈ ਵੀ ਮੈਂ ਪਹੁੰਚ ਗਿਆ ਸਿੱਧਵਾਂ ਬੇਟ, ਤੇ ਸਿੱਧਵਾਂ ਬੇਟ ਤੋਂ ਮਾਮੇ ਪੁੱਤਰ ਨੂੰ ਨਾਲ ਲੈ ਕੇ ਤੇ ਅਸੀਂ ਕਰਤਾ ਕੂਚ ਰਾਏਕੋਟ ਨੂੰ। ਰਾਏਕੋਟ ਮਾਸੀ ਕੇ ਚੱਲੇ ਆ ਤੇ ਸੜਕ ਵੀ ਨਵੀਂ ਸੀ, ਟਾਈਮ ਵੀ ਕੁਛ ਨਹੀਂ ਲੱਗਿਆ ਤੇ ਆਪਾਂ ਪਹੁੰਚ ਗਏ ਮਾਸੀ ਕੋਲੇ। ਤੇ ਮਾਮਾ ਵੱਡਾ ਵੀ ਉਰੇ ਸੀਗਾ ਤੇ ਮਾਸੀ ਦੇ ਮਾਮਾ ਦੁੱਖ ਸੁੱਖ ਫੋਲਦੇ ਹੋਏ। ਤੇ ਲਓ ਜੀ, ਜਿਹੜਾ ਖਿਡੌਣਾ ਜਿਹਾ ਸੀ ਇੱਕ ਛੱਡਣ ਆਏ ਸੀ ਨਾ, ਇਹ ਉਹ ਆ ਸੀ ਜਿਹੜਾ ਰਾਏਕੋਟ ਛੱਡਣਾ ਸੀ ਤੇ ਇੱਕ ਕੰਮ ਹੋਰ ਸੀ। ਤੇ ਮਾਸੀ ਪੁੱਤਰ ਨੂੰ ਬੜਾ ਸ਼ੌਂਕ ਆ ਜਾਨਵਰਾਂ ਨਾਲ ਤੇ ਰੱਖਣ ਦਾ, ਤੇ ਉਹਨੂੰ ਆ ਖਿਡੌਣਾ ਜਿਹਾ ਦੇਣਾ ਸੀਗਾ। ਤੇ ਲਓ ਜੀ, ਆ ਜਿੰਨਾ ਨਿੱਕਾ ਉਨਾ ਹੀ ਇਹ ਤਿੱਖਾ ਆ। ਇਹ ਕਹਿੰਦਾ ਵੀ ਮੈਂ ਜਾਲੀ ਵਿੱਚ ਦੀ ਵੜ ਜਾਵਾਂ, ਵੀ ਸਾਲਿਆ ਜਿਹੜਾ ਅੰਦਰ ਖੜਾ ਉਹ ਤੈਨੂੰ ਛੱਡੂ। ਤੇ ਲਓ ਜੀ, ਆਹ ਵੀ ਚੀਜ਼ ਇੱਕ ਵੱਖਰੀ ਚੀਜ਼ ਆ ਤੇ ਇਹ ਦੇਖਣ ਨੂੰ ਸੁਨੱਖਾ ਜਿਹਾ ਤਾਂ ਹੈ ਨਹੀਂਗਾ, ਪਰ ਊਂ ਲਾਈਵ ਦੇਖੀਏ ਤਾਂ ਬੜਾ ਤੇਜ਼ ਆਉਂਦਾ ਇਹਦਾ ਵੀ। ਤੇ ਲਓ ਜੀ, ਕੋਠੇ ਚੜ੍ਹੇ ਸੀ, ਚਾਹ ਦਾ ਕੱਪ ਕੋਲ ਸੀ, ਜਦੋਂ ਨਿਗਾਹ ਮਾਰੀ ਬਈ ਕਿਆ ਬਾਤ, ਲੱਛ ਲੱਛ ਕਰਦੀ ਕਣਕ। ਤੇ ਗੱਲਾਂ ਬਾਤਾਂ ਕਰਦੇ ਸੀ ਵੀ ਕੁਛ ਦਿਨਾਂ ਨੂੰ ਇਹ ਸੁਨਹਿਰੀ ਹੋ ਜਾਣੀ ਆ ਤੇ ਇਹਦੀ ਵੀ ਬਾਤ ਕਿਆ ਆਈ ਆ। ਤੇ ਲੈ ਬਈ ਦੂਰ ਦੂਰ ਤੱਕ ਕਣਕ ਹੀ ਨਜ਼ਰ ਆਉਂਦੀ ਸੀਗੀ, ਪਿੰਡ ਤਾਂ ਕੋਈ ਹੈ ਹੀ ਨਹੀਂ ਨਾ ਲਾਗੇ ਛਾਗੇ। ਤੇ ਲੈ ਵੀ ਕਣਕ ਦੇਖ ਕੇ ਰੂਹ ਖੁਸ਼ ਹੋ ਗਈ। ਤਾਂ ਹੀ ਤਾਂ ਪੰਜਾਬ ਨੂੰ ਪੰਜਾਬ ਕਹਿੰਦੇ ਆ, ਪੰਜਾਬ ਦਾ ਨਜ਼ਾਰਾ ਵੀ ਵੱਖਰਾ ਹੀ ਆ। ਤੇ ਘਰੇ ਅਜੀਤ ਸਿੰਘ ਉਹਨਾਂ ਨੇ ਪਾਇਆ ਸੀ ਰੌਲਾ ਵੀ ਜੇ ਡੌਗੀ ਛੱਡਣ ਗਿਆ ਮੈਨੂੰ ਵੀ ਲਿਆ ਕੇ ਦਿਓ। ਤੇ ਲਓ ਜੀ, ਹੁਣ ਆਪਾਂ ਅਜੀਤ ਸਿੰਘ ਨੂੰ ਨਾਲ ਲੈ ਕੇ, ਕਿਉਂਕਿ ਪਿੰਡ ਆ ਗਏ ਸੀਗੇ, ਤੇ ਅਜੀਤ ਸਿੰਘ ਨੂੰ ਨਾਲ ਲੈ ਕੇ ਆਪਾਂ ਚੱਲ ਪਏ ਜੀ ਡੌਗੀ ਲੈਣ। ਤੇ ਡੌਗੀ ਹੁਣ ਲੈ ਕੇ ਦੇਣੇ ਅਜੀਤ ਸਿੰਘ ਨੂੰ ਦੋ।
ਕਿਉਂਕਿ ਜਿਹਦੇ ਨਾਲ ਗੱਲ ਹੋਈ ਸੀ ਵੀ ਉਹ ਕਹਿੰਦਾ ਵੀ ਇੱਕ ਨਹੀਂ ਵੀ ਦੋ ਆ, ਦੋਨੇ ਹੀ ਲੈ ਜਾਓ। ਤੇ ਮੈਂ ਕਿਹਾ ਸਾਡੇ ਸਰਦਾਰ ਨੇ ਤਾਂ ਖੇਲਣਾ ਮੇਲਣਾ ਹੀ ਆ ਇਹਨਾਂ ਨਾਲ, ਅਸੀਂ ਦੋਨੇ ਹੀ ਲੈ ਜਾਂਦੇ ਆ। ਤੇ ਕਿਤੇ ਉੱਤੋਂ ਅਜੀਤ ਸਿੰਘ ਹੁਣੀ ਕਹਿੰਦੇ ਵੀ ਅਸੀਂ ਤਾਂ ਹਵਾ ਹਾਰੇ ਹੀ ਜਾਵਾਂਗੇ, ਚਾਹੇ ਹਵਾ ਠੰਡੀ ਆ ਤੇ ਚਾਹੇ ਹਵਾ ਗਰਮ ਆ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਭਾਵੇਂ ਕੱਲ੍ਹ ਨੂੰ ਜ਼ੁਕਾਮ ਹੀ ਹੋ ਜਾਵੇ ਪਤੰਦਰ ਨੂੰ, ਪਰ ਕਹਿੰਦਾ ਖੜ੍ਹ ਕੇ ਹੀ ਜਾਊਂ ਇੱਦਾਂ। ਤੇ ਲਓ ਜੀ, ਡੌਗੀ ਲੈ ਕੇ ਅਸੀਂ ਚੱਲ ਜਾਣਾ ਖੇਤ ਤੇ ਫਿਰ ਖੇਤ ਪੰਗੇ ਲੈਂਦਾ ਤੁਹਾਨੂੰ ਅਜੀਤ ਸਿੰਘ ਦਿਖਾਉਂਦੇ ਆ। ਅਸਲ 'ਚ ਪਿਆਰ ਅਜੀਤ ਸਿੰਘ ਨੂੰ ਵੀ ਬੜਾ ਜਾਨਵਰਾਂ ਨਾਲ, ਇਹਨੂੰ ਵੀ ਭਾਵੇਂ ਦਸ ਕਤੂਰੇ ਲਿਆ ਦਿਓ, ਪਰ ਜੋ ਕਤੂਰਿਆਂ ਦਾ ਹਾਲ ਇਹ ਕਰਦਾ ਨਾ, ਇਹ ਤੋਂ ਲੁਕ ਲੁਕ ਭੱਜਦੇ ਆ। ਆਜੋ ਤੁਹਾਨੂੰ ਦਿਖਾਉਂਦੇ ਆ ਖੇਤ ਖੇਡਦਾ ਕਤੂਰਿਆਂ ਨਾਲ, ਵੀ ਹੁਣ ਤਾਂ ਕਤੂਰੇ ਬਚਣ। ਲੈ ਬਈ ਅਜੀ ਲੈ ਬਈ ਅਜੀਤ ਸਿੰਘ ਨੂੰ ਡੌਗੀ ਦਿੱਤਾ ਆ, ਲਿਆ। ਅਜੀਤ ਸਿੰਘ ਕਾਤੇ ਬਿਠਾਤਾ ਉੱਤੇ ਪੁੱਤ? ਕੁਰਸੀ ਤੇ ਤਾਂ ਆਪਾਂ ਬੈਠੀ ਦਾ, ਡੌਗੀ ਥੋੜੀ ਬੈਠੂਗਾ।
ਕਿਹਨੂੰ ਕਹਿੰਦੇ ਆ?
ਹੈਂ, ਦੂਜਾ ਲੈਣ ਚੱਲਿਆ? ਉਹ ਰਹਿਣ ਦੇ ਉਹਨੂੰ ਯਾਰ, ਇੱਕ ਨਾਲ ਹੀ ਖੇਡਦਾ ਕਰ ਯਾਰ। ਕਿੰਨਾ ਸੋਹਣਾ ਕੁੱਤਾ, ਤੂੰ ਉਹਨੂੰ ਮਿੱਟੀ ਪਾਈ ਜਾਂਦਾ ਉੱਤੇ। ਹੈਂ ਓਏ ਅਜੀਤ ਯਾਰ, ਹਾਂ ਨਹੀਂ ਮੈਨੂੰ ਸਮਝ ਲੱਗੀ ਤੇਰੀ, ਇਹ ਕੀ ਐਕਸ਼ਨ ਆ ਬਈ ਆਹ ਕਾਹਦੇ ਵਿੱਚ? ਅੱਛਾ, ਉੱਪਰ ਤੂੰ ਜਾਣਾ ਹੈ। ਲੈ ਆਹ ਕਿਹੜਾ ਬਈ ਸਟਾਈਲ ਆ? ਉਹਨੇ ਭੱਜ ਜਾਣਾ ਤੇ ਡਾਕੀ ਨੇ। ਤੂੰ ਯਾਰ ਉਹਨਾਂ ਖੇਡਦਾ ਤਾਂ ਆਹ ਦੇ ਤਾਂ ਕਿੰਨਾ ਸੋਹਣਾ, ਆਹ ਦੇ ਆਹ ਦੇ। ਇਹ ਤੂੰ ਕਹੇ ਇਹਦੇ ਨਾਲ ਦੀਆਂ, ਇਹ ਜਿਹੜੇ ਤੂੰ ਕਹੇ ਇਹਨਾਂ ਨਾਲ ਦੀ ਨਸਲ ਹੀ ਨਹੀਂ ਬਣੀ ਹਜੇ। ਕਦੀ ਉਹਨੂੰ ਪਿੱਛੋਂ ਫੜ ਕੇ ਚਾੜਦਾ, ਉਹ ਡਰ ਫੇਰ ਤੇਰੇ ਕੋਲ ਆਉਣਾ ਨਹੀਂ ਉਹਨਾਂ ਨੇ, ਡਰਦਿਆਂ ਨੇ ਫੇਰ ਉਹਨਾਂ ਨੇ ਡਰ ਜਾਣਾ ਤੇਰੇ ਕੋਲੋਂ। ਓਏ ਲੈ ਦੱਸ ਕੀ ਯਾਰ ਖੇਡ ਆ, ਮੈਂ ਕਹਿੰਦਾ ਇਹ ਸਮਝ ਨਹੀਂ ਆਉਂਦੀ ਮੈਨੂੰ। ਲੈ ਹੈਲੋ, ਹਾਂ ਕੀ ਕਹਿੰਦਾ? ਹੈਲੋ ਫੇ ਲੈ ਹੈਂ ਜਾਪੀ ਕੀਤੀ ਉਹਨੇ, ਡਰ ਜਾਣਾ, ਥੱਲੇ ਉਤਰਿਆ ਡੈ ਪੈਣਾ ਤੂੰ। ਆ ਟੇਬਲ ਡਿੱਗਣ ਵਾਲਾ, ਟੇਬਲ ਟੇਬਲ ਤੋਂ ਡਿੱਗੂਗਾ ਹੁਣ, ਮੈਂ ਤੈਨੂੰ ਦੱਸਤੀ ਗੱਲ। ਆ ਜਾ ਇੱਧਰ।
ਉਹ ਕਾਸੇ ਆ ਗਿਆ।
ਉਹਦੇ ਕੁਛ ਲੱਗ ਗਿਆ, ਤੂੰ ਲਾਇਆ ਕੁਛ ਉਹਦੇ। ਤੇ ਇੱਧਰ ਅਜੀਤ ਸਿੰਘ ਨੇ ਕੁੱਤਿਆਂ ਦਾ ਨਾਸ ਮਾਰਤਾ ਤੇ ਦੂਜੇ ਪਾਸੇ ਸਾਡੇ ਹਰਿੰਦਰ ਸਿੰਘ ਹੁਣਾਂ ਨੇ ਲਸਣ ਪੱਟ ਲਿਆ ਔਰਗੈਨਿਕ। ਲੈ ਵੀ ਲਸਣ ਪੱਟ ਕੇ ਪੂਰੀਆਂ ਉਹਦੀਆਂ ਲਾਈ ਜਾਂਦੇ ਢੇਰੀਆਂ, ਕਹਿੰਦੇ ਵੰਡ ਪਾ ਲਾਂਗੇ ਘਰ ਨੂੰ ਲਿਜਾਣ ਲਈ।
ਤੇ ਚਲੋ ਠੀਕ ਹੈ ਜੀ, ਵੀਡੀਓ ਕਰਦੇ ਆ ਸਮਾਪਤ ਤੇ ਤੜਕੇ ਦੇ ਵਿੱਚ ਘਰੇ ਜਾ ਕੇ ਪਾਉਨੇ ਆ ਆਰਗੈਨਿਕ ਲਸਣ। ਤੇ ਲਸਣ ਵੀ ਕਿਆ ਸੋਹਣਾ ਆ, ਇਹਨੂੰ ਦੇਖ ਕੇ ਤਾਂ ਉੱਦਾਂ ਹੀ ਜੀ ਕਰਿਆ ਆ ਵੀ ਅੱਜ ਪੀਲੀ ਦਾਲ ਬਣਾਈਏ ਕਿਤੇ, ਤੇ ਐਨ ਵਧੀਆ ਨਜ਼ਾਰੇਦਾਰ ਤੜਕਾ ਹੋਵੇ ਤੇ ਨਾਲ ਹੋਵੇ ਪੂਦਨੇ ਦੀ ਚਟਣੀ, ਤੇ ਉਹਦੀਆਂ ਵੀ ਬਾਤਾਂ ਕਿਆ ਹੀ ਹੋਣ। ਤੇ ਚਲੋ ਜੀ, ਸਤਿ ਸ੍ਰੀ ਅਕਾਲ ਬੁਲਾਉਂਦੇ ਆ ਸਾਰਿਆਂ ਨੂੰ, ਫਤਿਹ ਬੁਲਾਉਂਦੇ ਆ। ਤੇ ਠੀਕ ਹੈ ਜੀ, ਨਵੀਂ ਵੀਡੀਓ ਦੇ ਵਿੱਚ ਬਹੁਤ ਜਲਦ ਮਿਲਾਂਗੇ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।